ਇੱਕ ਖਬਰ ਬਣਾ ਕੇ ਉਸ ਨੂੰ WhatsApp ਕੀਤੀ ਗਈ ਕਿ ਤੁਹਾਡੇ ਜਿਹੜੀ ਇੱਕ ਬਿਲਡਿੰਗ ਹੈਗੀ ਆ ਉਹ ਗਲਤ ਜਿਹੜੀ ਹੈਗੀ ਆ ਦਾ ਤੁਸੀਂ ਬਣਾਈ ਗਈ ਹੈ ਗਲਤ ਜਗ੍ਹਾ ਤੇ ਪ੍ਰੋਜੈਕਟ ਕਰਕੇ ਬਣਾਈ ਗਈ ਹੈ ਤੇ ਉਸ ਦੀ ਖਬਰ ਚਲਾਉਣ ਲਈ ਉਸ ਨੂੰ ਕਹਿਣ ਲੱਗਾ ਅੱਗੇ ਜਿਹੜੀ ਕਾਰਵਾਈ ਕਰਦੇ ਹੋਏ ਮੌਕੇ ਉੱਪਰ ਜਾ ਕੇ ਜਦੋਂ ਜਿਹੜਾ ਰਜਤ ਕੁਮਾਰ ਹੈਗਾ ਉਹਦੇ ਕੋਲ ਉਸਨੇ ਪੈਸੇ ਜਿਹੜੇ ਸੀਗੇ ਲਏ ਮੌਕੇ ਦੇ ਉੱਪਰ ਲੱਖ ਰੁਪਏ ਸਾਡੇ ਜਿਹੜੀ ਪੁਲਸ ਪਾਰਟੀ ਮੌਕੇ ਦੇ ਉੱਪਰ ਟਰੈਪ ਲਗਾਇਆ ਗਿਆ ਸੀਗਾ ਤੇ ਉਹ ਮੌਕੇ ਤੇ ਕੋਈ ਜਿਹੜਾ ਹੈਗਾ ਤਰਕਾਰ ਕਰਦਾ ਹੈ ਜੋ ਹੁਣ ਤੱਕ ਦੀ ਤਫ਼ਤੀਸ਼ ਤੋਂ ਇਹ ਹੀ ਸਾਹਮਣੇ ਆਇਆ ਕਿ ਉਹਦੇ ਵੱਲੋਂ ਇੱਕ ਪਹਿਲਾਂ ਇੱਕ ਖਬਰ ਬਣਾ ਕੇ ਉਸ ਨੂੰ WhatsApp ਕੀਤੀ ਗਈ ਸੀ ਕਿ ਉਸ ਖਬਰ ਨਾ ਚਲਾਉਣ ਦੇ ਬਦਲੇ ਉਸ ਨੂੰ 1 ਲੱਖ ਰੁਪਏ ਦੀ ਮੰਗ ਕਰ ਰਿਹਾ ਸੀ ਕਿ ਜੇ ਤੂੰ 15 ਲੱਖ ਨਹੀਂ ਦੇਂਗਾ ਮੈਂ ਤੇਰੀ ਖਬਰ ਫੀਲ ਜਿੱਥਾ ਚਾਹਾਂ ਉਹ ਪਛਾਵਾ ਦੇ ਕੱਲ੍ਹ ਸ਼ਾਮ ਨੂੰ ਇੱਕ ਰਜਿਤ ਕੁਮਾਰ ਜੋ ਕਿ ਨਿਰਵਾਣਾ ਸਟੇਟ ਕੋਟੇਂਡਾ ਦਾ ਰਹਿਣ ਵਾਲਾ ਹੈ ਉਸ ਦੇ ਵੱਲੋਂ ਸਾਡੇ ਕੋਲ ਇੱਕ ਬਿਆਨ ਦਰਜ ਕਰਵਾਇਆ ਗਿਆ ਕਿ ਸੁਤਿੰਦਰ ਕੁਮਾਰ ਜੋ ਕਿ ਵੀਰ ਕਲੋਨੀ ਦਾ ਰਹਿਣ ਵਾਲਾ ਹੈ ਤੇ ਉਸ ਦੇ ਵੱਲੋਂ ਇੱਕ ਖਬਰ ਬਣਾ ਕੇ ਉਸ ਨੂੰ ਵਟਸਐਪ ਕੀਤੀ ਕਿ ਤੁਹਾਡੀ ਜਿਹੜੀ ਇੱਕ ਬਿਲਡਿੰਗ ਹੈਗੀ ਆ ਉਹ ਗਲਤ ਜਿਹੜੀ ਹੈਗੀ ਆ ਦਾ ਤੁਸੀਂ ਬਣਾਈ ਗਈ ਹੈ ਗਲਤ ਜਗ੍ਹਾ ਤੇ ਪਰਕਾਵਾ ਕਰਕੇ ਬਣਾਈ ਗਈ ਹੈ ਤੇ ਉਸ ਦੀ ਖਬਰ ਚਲਾਉਣ ਲਈ ਉਸ ਨੂੰ ਕਹਿਣ ਲੱਗਾ ਤੇ ਜਦੋਂ ਉਸ ਨੇ ਉਸ ਨੂੰ ਅੱਗੇ ਗੱਲਬਾਤ ਬਾਰੇ ਪੁੱਛਿਆ ਤਾਂ ਉਸ ਤੋਂ 1 ਲੱਖ ਰੁਪਏ ਦੀ ਉਸ ਨੇ ਮੰਨ ਕੀਤੀ ਉਸ ਤੋਂ ਬਾਅਦ ਜਦੋਂ ਐਸ ਐਚਓ ਪੋਤਵਾਲੀ ਕੋਲ ਇਹਨਾਂ ਵੱਲੋਂ ਅਪਰੋਚ ਕੀਤਾ ਗਿਆ ਤਾਂ ਸਾਡੇ ਵੱਲੋਂ 49 ਨੰਬਰ ਐਫ ਆਈ ਆਰ ਅੰਡਰ ਸੈਕਸ਼ਨ 420 399 506 ਆਈ ਪੀਸੀ ਤਹਿਤ ਅੱਗੇ ਜਿਹੜੀ ਕਾਰਵਾਈ ਕਰਦੇ ਹੋਏ ਮੌਕੇ ਪਰ ਜਾ ਕੇ ਜਦੋਂ ਜਿਹੜਾ ਰਜਿਤ ਕੁਮਾਰ ਹੈਗਾ ਉਹਦੇ ਕੋਲ ਉਸਨੇ ਪੈਸੇ ਜਿਹੜੇ ਸੀਗੇ ਲਏ ਮੌਕੇ ਦੇ ਉੱਪਰ ਲੱਖ ਰੁਪਏ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਮੌਕੇ ਦੇ ਉੱਪਰ 트੍ਰੈਪ ਲਗਾਇਆ ਗਿਆ ਸੀਗਾ ਤੇ ਉਸ ਨੂੰ ਮੌਕੇ ਦੇ ਉੱਪਰ ਹੀ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ ਸੋ ਹੁਣ ਤੱਕ ਦੀ ਤਫਤੀਸ਼ ਤੋਂ ਇਹ ਹੀ ਸਾਹਮਣੇ ਆਇਆ ਕਿ ਉਹਦੇ ਵੱਲੋਂ ਇੱਕ ਪਹਿਲਾਂ ਇੱਕ ਖਬਰ ਬਣਾ ਕੇ ਉਸ ਨੂੰ ਵਟਸਐਪ ਕੀਤੀ ਗਈ ਸੀਗੀ ਤੇ ਉਸ ਤੋਂ ਖਬਰ ਨਾ ਚਲਾਉਣ ਦੇ ਬਦਲੇ ਉਸ ਤੋਂ 1 ਲੱਖ ਰੁਪਏ ਦੀ ਮੰਗ ਕਰ ਰਿਆ ਸੀਗਾ ਕਿ ਜੇ ਤੋ ਮਨੂ ਰਿਪੋਰਟ ਕਰਪਾ ਨਹੀਂ ਦੇ ਦੇਗਾ ਮੈਂ ਡਿਟਰੀ ਕਬਰ ਹੈਗੀ ਹੈ ਆਪਣੇ ਚੈਨਲ ਦਾ ਚਲਾ ਦੂੰ ਜੀ ਸਰ ਪਤਰਕਾਰ ਫਰਜੀ ਹੈ ਜਾਂ ਕੋਈ ਸਰਕਾਰ ਦੇ ਰਿਕਾਰਡ ਦੇ ਵਿੱਚ ਦਰਜ ਹੈਗਾ ਹੈ ਕਿ ਇਹਦੇ ਬਾਰੇ ਅਸੀਂ ਡੀਪੀਆਰੋ ਤੋਂ ਜਿਹੜਾ ਹੈਗਾ ਰਿਕਾਰਡ ਹਾਸਲ ਕਰਾਂਗੇ ਕਿ ਜਿਹੜੀ ਇਹਨਾਂ ਵੱਲੋਂ ਜਿਹੜਾ ਚੈਨਲ ਦਾ ਨਾਮ ਦੱਸਿਆ ਗਿਆ ਉਸ ਬੰਦੇ ਵਿੱਚ ਜਿਹੜਾ ਰਿਕਾਰਡ ਹੈ ਡੀਪੀਆਰੋ ਤੋਂ ਹਾਸਲ ਕਰ ਸਰ ਕੁਝ ਬਿਲਡਿੰਗ ਇੰਸਪੈਕਟਰਾਂ ਦੇ ਨਾਮ ਆ ਹੀ ਜਾਂਦੇ ਵਿੱਚ ਜੇ ਪਾਏ ਗਏ ਦੋਸ਼ੀ ਤਾਂ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਇਹ ਤਾਂ ਫਿਲਹਾਲ ਇਹਦੀ ਗ੍ਰਿਫਤਾਰੀ ਹੋਏਗੀ ਇਨਵੈਸਟੀਗੇਸ਼ਨ ਦੇ ਵਿੱਚ ਅਗੇ ਪੁਸ਼ਕਿਸ਼ ਕੀਤੀ ਜਾਊਗੀ ਕਿ ਕੋਈ ਇਹਦੇ ਨਾਲ ਸਰਕਾਰੀ ਮੁਲਾਜ਼ਮ ਵੀ ਇਨਵੋਲਵ ਸੀ ਕਿ ਹੈ ਜਾਂ ਆਪਣੇ ਲੈਵਲ ਦੇ ਉੱਪਰ ਹੀ ਜਿਹੜਾ ਹੈਗਾ ਸੀ ਇਹ ਇਸ ਤਰ੍ਹਾਂ ਦਾ ਕੰਮ ਹੋਇਆ ਸੀ ਕਿ ਦੀ ਖਬਰ ਸਬ ਸਟੈਬਲਿਸ਼ ਕਰ ਰਿਆ ਸੀ ਜਾਂ ਬਿਲਡਰ ਹੈ ਬੰਦਾ ਕੌਣ ਹੈ ਜਾਂ ਕਿਉਂ ਬਲੈਕਮੇਲ ਕਰ ਰਿਹਾ ਉਹਨਾਂ ਨੇ ਕੋਈ ਬਿਲਡਿੰਗ ਬਣਾਈ ਹੈ ਉਹਦੇ ਉੱਪਰ ਇਸ ਨੇ ਫੋਟੋਗ੍ਰਾਫਸ ਉਹਦੀ ਖਿੱਚ ਕੇ ਉਹਨਾਂ ਨੂੰ ਇਸ ਨੇ ਫੋਟੋਗ੍ਰਾਫਸ ਤੇ ਵੀਡੀਓ ਦੀ ਬਣਾ ਕੇ ਤੇ ਨਿਊਜ਼ ਬਣਾ ਕੇ ਸੈਂਡ ਕੀਤੀ ਸੀਗੀ ਬਲੈਕਮੇਲਿੰਗ ਕਰ ਰਿਹਾ ਸੀਗਾ ਉਸ ਬਿਲਡਿੰਗ ਦੀ ਫੋਟੋਸ ਦੇ ਉੱਪਰ ਤੇ ਇਹਦੇ ਨਾਲ ਕੋਈ ਗਨਮੈਨ ਵੀ ਸੀਗਾ ਜੀ ਅ ਫਲਾਹਲੂ ওসি ਬ੍ਰਾਂਚ ਤੋਂ ਚੈੱਕ ਕੀਤਾ ਇੱਕ ਗਨਮੈਨ ਇਹਨਾਂ ਨੂੰ ਦਿੱਤਾ ਗਿਆ ਸੀ ਕਿ ਸੁਰੱਖਿਆ ਪਰਪਸ ਦੇ ਕਰਨਾ ਕਰਕੇ ਇਸੇ ਪਰ ਕਿਨਸ ਬੰਨ ਉਹ ਸ਼ਿਵਸਨਾਂ ਦੇ ਜਿਹੜਾ ਹੈਗਾ ਲੋਕਲ ਲੀਡਰ ਹੈਗਾ ਮਿਸ਼ਰ ਇਹ ਤੋਂ ਪਹਿਲਾਂ ਵੀ ਇੱਕ ਸ਼ਿਵਸਨਾਂ ਦਾ ਇਸੇ ਤਰ੍ਹਾਂ ਹੀ ਫੜਿਆ ਗਿਆ ਸੀਗਾ ਇਹ ਮਤਲਬ ਨਾਲ ਗਨਮੈਨ ਨਾਲੇ ਇਸ ਤਰ੍ਹਾਂ ਮੈਂ ਮਾਮਲਾ ਉਹ ਮਾਮਲਾ ਵੱਖਰਾ ਸੀਗਾ ਉਹਦੇ ਵਿੱਚ ਜਿਹੜੀ ਉਹਨਾਂ ਨੇ ਫਾਇਰਿੰਗ ਕਰਵਾਈ ਸੀ ਕਿ ਉਹਨਾਂ ਦੇ ਦੁਕਾਨ ਦੇ ਉੱਪਰ ਫਾਇਰਿੰਗ ਹੋ ਰਹੀ ਸੀਗੀ ਉਹਦੇ ਵਿੱਚ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਰਿਕਟਾਇਰ ਕੀਤੀ ਸੀ ਕਿ ਗਨਮਨ ਲੈਣ ਵਾਸਤੇ ਤੇ ਉਹਨਾਂ ਨੇ ਫਾਇਰਿੰਗ ਕਰਵਾ ਕੇ ਜਿਹੜੀ ਹੈਗੀ ਗਨਮਨ ਲੈਣ ਦੀ ਕੋਸ਼ਿਸ਼